N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਆਪਾਂ ਤੁਹਾਡੀ ਗੱਲ ਕਰਿਆ ਕਰਦੇ ਹਾਂ, ਵੱਖ-ਵੱਖ ਮਸਲਿਆਂ ਦੇ ਬਾਰੇ ਗੱਲਬਾਤ ਕਰਿਆ ਕਰਦੇ ਹਾਂ। ਹੁਣ ਇਹਨਾਂ ਦਿਨਾਂ ਦੇ ਵਿੱਚ ਜਦੋਂ ਚੋਣਾਂ ਪੂਰੇ ਜ਼ੋਰ ਤੇ ਨੇ, ਹਰੇਕ ਪਾਰਟੀ ਇੱਕ ਦੂਜੀ ਪਾਰਟੀ ਨੂੰ ਨੀਵਾਂ ਵਿਖਾਉਣ ਵਾਸਤੇ ਹਰੇਕ ਹਰਬਾ ਵਰਤ ਰਹੀ ਆ। ਕਈ ਵਾਰ ਚਿੱਕੜ ਉਛਾਲੀ ਵੀ ਕੀਤੀ ਜਾਂਦੀ ਹੈ ਤੇ ਕਈ ਵਾਰ ਤਾਂ ਬੜੇ ਹੇਠਲੇ ਪੱਧਰ ਦੀ ਚਿੱਕੜ ਉਛਾਲੀ ਹੁੰਦੀ ਆ, ਜਿਹੜੀ ਕਿ ਨਹੀਂ ਹੋਣੀ ਚਾਹੀਦੀ, ਪਰ ਇੱਥੇ ਸਾਰਾ ਕੁਛ ਹੋ ਰਿਹਾ ਵਾ। ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਹੜੇ ਆਪੇ ਵੀ ਅੱਗੇ ਚੁਟਕਲਿਆਂ ਵਾਸਤੇ ਜਿਹੜੇ ਜਾਣੇ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਟਾਂਚ ਕਰਨੀ ਬੜੇ ਵਧੀਆ ਢੰਗ ਦੇ ਨਾਲ ਟਾਂਚ ਕਰਦੇ ਆ, ਜੇ ਟਾਂਚ ਕਰਨ ਤੇ ਆ ਜਾਣ। ਤੇ ਜਦੋਂ ਹੁਣ ਬਠਿੰਡੇ ਹਲਕੇ ਦੇ ਵਿੱਚ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਗਏ ਨੇ ਤੇ ਉਹਨਾਂ ਨੇ ਬੜੀ ਵਧੀਆ ਟਾਂਚ ਪੰਜਾਬੀ ਲੋਕ ਗੀਤਾਂ ਦੇ ਰਾਹੀਂ, ਜਿਹਨੂੰ ਕਿੱਕਲੀ ਕਲੀਰ ਦੀ ਆਪਾਂ ਕਹਿੰਦੇ ਆ, ਕਦੇ ਬੜੀ ਮਸ਼ਹੂਰ ਸੀ ਕਿੱਕਲੀ ਕਲੀਰ ਦੀ, ਆਮ ਕੁੜੀਆਂ ਪਿੰਡਾਂ ਦੇ ਵਿੱਚ ਗਾਇਆ ਕਰਦੀਆਂ ਸੀਗੀਆਂ। ਹੁਣ ਭਾਵੇਂ ਉਹ ਕਿੱਕਲੀ ਕਲੀਰ ਦੀ ਉਸ ਤਰ੍ਹਾਂ ਪਿੰਡਾਂ ਦੇ ਵਿੱਚ ਤਾਂ ਆਵਾਜ਼ ਨਹੀਂ ਗੂੰਜਦੀ, ਪਰ ਇਹਨਾਂ ਚੋਣਾਂ ਦੇ ਵਿੱਚ ਕਿੱਕਲੀ ਕਲੀਰ ਦੀ ਆਵਾਜ਼ ਜਿਹੜੀ ਆ ਉਹ ਜ਼ਰੂਰ ਗੂੰਜ ਗਈ ਆ। ਤੇ Bhagwant Mann ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir badal ਤੇ ਇਸ ਤਰ੍ਹਾਂ ਟਾਂਚ ਕੀਤੀ ਆ, ਜਿਹੜੀ ਇੱਕ ਸੁਣਨੀ ਵਾਲੀ ਗੱਲ ਆ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਮੱਖੀ ਉੱਡੇ ਨਾ ਪਿੰਡੇ ਤੋਂ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਇਹ ਜਿਹੜੇ ਬੋਲ ਨੇ ਚੋਣ ਜਲਸੇ ਦੇ ਵਿੱਚ Bhagwant Mann ਨੇ ਕਹੇ ਨੇ। ਵੈਸੇ ਤਾਂ ਚੰਗੀ ਗੱਲ ਆ ਕਿ ਜਿਹੜੀਆਂ ਲੋਕ ਗੀਤਾਂ ਦੀਆਂ ਵੱਖ-ਵੱਖ ਵਿਧੀਆਂ ਸੀ, ਜਿਵੇਂ ਵਾਰਾਂ ਗਾਈਆਂ ਜਾਂਦੀਆਂ ਨੇ, ਸੂਰਮੇ ਵਾਰਾਂ ਗਾਉਂਦੇ, ਸੂਰਮਿਆਂ ਦੀਆਂ ਵਾਰਾਂ ਗਾਈਆਂ ਜਾਂਦੀਆਂ ਨੇ ਤੇ ਇਨਸਾਨ ਦੇ ਵਿੱਚ ਜੋਸ਼ ਆਉਂਦਾ। ਤੇ ਇਸੇ ਤਰ੍ਹਾਂ ਪੰਜਾਬ ਦੀਆਂ ਕਈ ਵਿਧਾ ਨੇ ਲੋਕ ਗੀਤਾਂ ਦੀਆਂ, ਜਿਨ੍ਹਾਂ ਦੇ ਵਿੱਚ ਇੱਕ ਕਿੱਕਲੀ ਕਲੀਰ ਵੀ ਆਉਂਦਾ ਵਾ। ਬਹੁਤ ਸਾਰੇ ਜਿਹੜੇ ਸਾਡੇ ਲੋਕ ਗੀਤ ਆ, ਉਹਨਾਂ ਦੇ ਰਾਹੀਂ ਵੀ ਅੱਗੇ ਪਿੰਡਾਂ ਦੇ ਵਿੱਚ ਜਿਹੜੇ ਖਾਸ ਕਰਕੇ ਜਿਹੜੀਆਂ ਖੱਬੀਆਂ ਪਾਰਟੀਆਂ ਉਹ ਡਰਾਮੇ ਕਰਿਆ ਕਰਦੀਆਂ ਸੀ ਤੇ ਉਹ ਉੱਥੇ ਅਜਿਹੇ ਗੀਤ ਜਿਹੜੇ ਗਾਉਂਦੀਆਂ ਹੁੰਦੀਆਂ ਸੀਗੀਆਂ, ਜਿਹਦੇ ਨਾਲ ਮਨੁੱਖ ਨੂੰ ਸਮਝ ਵੀ ਆਉਂਦੀ ਸੀ ਕਿਵੇਂ ਉਹ ਆਪਣੀ ਗੱਲ ਜਿਹੜੀਆਂ ਗੀਤਾਂ ਦੇ ਵਿੱਚ ਕਹਿ ਜਾਂਦੇ ਹੁੰਦੇ ਸੀ। ਪਰ ਅੱਜ ਉਹ ਵੀ ਹੁਣ ਪਿੰਡਾਂ ਦੇ ਜਦੋਂ ਦੇ ਪੰਜਾਬ ਦੇ ਮਾੜੇ ਹਾਲਾਤ ਲੰਘੇ ਨੇ, ਉਸ ਪਾਸਿਓਂ ਉਹਨਾਂ ਵੀ ਪਾਸਾ ਜਿਹੜਾ ਵਟਿਆ ਹੋਇਆ।
ਤੇ ਚੰਗੀ ਗੱਲ ਆ ਜੇ ਪੰਜਾਬ ਦੀਆਂ ਜਿਹੜੀਆਂ ਲੋਕ ਗੀਤ ਦੀਆਂ ਵੱਖ-ਵੱਖ ਵਿਧਾ ਨੇ ਉਹਨਾਂ ਨੂੰ ਅਪਣਾ ਕੇ ਜਿਹੜਾ ਵਾ ਚੋਣ ਪ੍ਰਚਾਰ ਕੀਤਾ ਜਾ ਰਿਹਾ, ਤੇ ਜੇ ਵੋਟ ਪਾਉਣ ਦੀ ਗੱਲ ਆ ਉਹ ਵੀ ਲੋਕ ਗੀਤਾਂ ਦੇ ਰਾਹੀਂ ਬੜੇ ਵਧੀਆ ਕਈ ਨੇ ਕਈ ਥਾਈਂ ਪ੍ਰਚਾਰ ਕਰ ਰਹੀਆਂ ਨੇ ਜਿਹੜੀਆਂ ਇਲੈਕਸ਼ਨ ਕਮਿਸ਼ਨ ਨੇ ਜਿਹਨਾਂ ਟੀਮਾਂ ਦੀਆਂ ਡਿਊਟੀਆਂ ਲਾਈਆਂ ਨੇ, ਤੇ ਇਸ ਪੱਖੋਂ ਚੰਗੀ ਗੱਲ ਵੀ ਆ। ਤੇ ਜਿਹੜੀ ਚਿੱਕੜ ਉਛਾਲੀ ਦੀ ਗੱਲਬਾਤ ਆ, ਤਰਨਜੀਤ ਸੰਧੂ ਜਿਹੜੇ ਅੰਮ੍ਰਿਤਸਰ ਤੋਂ ਉਮੀਦਵਾਰ ਨੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੇ ਕਿਸਾਨਾਂ ਨੂੰ ਚਿੱਠੀ ਲਿਖੀ ਆ ਕਿ ਕੁਝ ਮਸਲੇ ਨੇ ਜਿਨ੍ਹਾਂ 'ਤੇ ਕੋਈ ਦੂਰੀਆਂ ਨੇ ਕੇਂਦਰ ਸਰਕਾਰ ਦੀਆਂ, ਜੇ ਰਲ ਮਿਲ ਕੇ ਹੱਲ ਹੋ ਸਕਦੇ ਨੇ ਤੇ ਮੈਂ ਤੁਹਾਡਾ ਆਪਣਾ ਹਾਂ, ਕਿਸਾਨਾਂ ਦਾ ਪੁੱਤ ਹਾਂ, ਤੇ ਮੈਂ ਇਹ ਮਸਲੇ ਹੱਲ ਕਰੂੰਗਾ। ਤੇ ਕਿਸਾਨਾਂ ਦੀ ਹਮੇਸ਼ਾ ਇਹੀ ਇਹ ਗੱਲ ਹੁੰਦੀ ਆ ਕਿ ਮਸਲੇ ਬਾਅਦ 'ਚੋਂ ਹੱਲ ਕੀਤੇ ਜਾਣਗੇ ਤੇ ਪਹਿਲਾਂ ਕਿਉਂ ਨਹੀਂ ਹੱਲ ਕੀਤੇ ਜਾਂਦੇ, ਜਦੋਂ ਹੁਣ ਵੀ ਸਰਕਾਰ ਉਹਨਾਂ ਦੀ ਆ। ਇਸੇ ਤਰ੍ਹਾਂ ਹੀ ਜੇ ਆਪਾਂ ਗੁਰਦਾਸਪੁਰ ਹਲਕੇ ਦੀ ਸੀਟ ਦੀ ਗੱਲ ਕਰੀਏ ਤੇ ਉੱਥੇ ਵੀ ਆਮ ਆਦਮੀ ਪਾਰਟੀ, ਅਕਾਲੀ ਦਲ ਤੇ congress ਦਾ ਜਿਹੜਾ ਸਖਤ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਵਾ। congress, bjp ਤੇ ਆਪ, ਅਕਾਲੀ ਦਲ ਸਾਰੇ ਹੀ ਆਪੋ ਆਪਣੇ ਜਿੱਦਾਂ ਦਾਅਵਾ ਤਾਂ ਹਮੇਸ਼ਾ ਹੀ ਕਰਦੇ ਹੁੰਦੇ ਨੇ। ਕੋਈ ਵੀ ਪਾਰਟੀ ਆ ਜਿਹੜੀ ਇਲੈਕਸ਼ਨ ਲੜ ਰਹੀ ਆ, ਅਖੀਰਲੇ ਦਮ ਤੱਕ ਉਹਨੇ ਇਹੀ ਕਹਿਣਾ ਹੁੰਦਾ ਵੀ ਅਸੀਂ ਜਿੱਤ ਰਹੇ ਹਾਂ। ਪਰ ਕੁੰਡੀਆਂ ਦੇ ਸਿੰਗ ਜਿਹੜੇ ਆ ਉਹ ਗੁਰਦਾਸਪੁਰ ਸੀਟ 'ਤੇ ਵੀ ਬਸੇ ਫਸੇ ਹੋਏ ਆ ਤੇ ਖਾਸ ਕਰਕੇ ਜਲੰਧਰ ਸੀਟ 'ਤੇ ਵੀ ਫਸੇ ਹੋਏ ਆ, ਜਿੱਥੇ ਆਪਣੇ ਆਮ ਆਦਮੀ ਪਾਰਟੀ ਵੱਲੋਂ ਟੀਨੂ ਜੀ ਅਤੇ bjp ਵੱਲੋਂ ਟਿੰਕੂ ਜੀ ਜਿਹੜੇ ਨੇ ਚੋਣ ਲੜ ਰਹੇ ਨੇ। ਸੁਸ਼ੀਲ ਕੁਮਾਰ ਰਿੰਕੂ ਜੀ ਜਿਹੜੇ ਚੋਣ ਲੜ ਰਹੇ ਨੇ, ਰਿੰਕੂ ਦਾ ਤੇ ਸਾਬਕਾ ਮੁੱਖ ਮੰਤਰੀ ਚੰਨੀ ਜੀ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੁਕਾਬਲੇ ਦੇ ਵਿੱਚ ਨੇ। ਬੜਾ ਗਹਿਗੱਚ ਮੁਕਾਬਲਾ ਹੋਏਗਾ। ਅਖੀਰਲੇ ਦਿਨਾਂ ਤੱਕ ਹੌਲੀ ਹੌਲੀ ਪਤਾ ਲੱਗ ਜਾਏਗਾ ਕਿ ਕਿਹੜੀ ਪਾਰਟੀ ਜਿਹੜੀ ਦਾ ਜ਼ਿਆਦਾ ਜਿਹੜਾ ਜ਼ੋਰ ਫੜਦੀ ਆ। ਪਰ ਹਜੇ ਮੈਨੂੰ ਲੱਗਦਾ ਵੀ ਇਸ ਵਾਰ ਸ਼ਾਇਦ ਕੋਈ ਬਹੁਤਾ ਦੱਸਿਆ ਨਾ ਜਾ ਸਕੇ ਵੀ ਕਿਹੜੀ ਪਾਰਟੀ ਲੀਡ ਲਿਜਾ ਸਕਦੀ ਆ, ਕਿਉਂਕਿ ਲੋਕ ਹੁਣ ਚੁੱਪ ਹੋ ਗਏ ਨੇ। ਕੁਝ ਦਿਨ ਪਹਿਲਾਂ ਤੱਕ ਤਾਂ ਲੋਕ ਬੋਲ ਰਹੇ ਸੀ, ਪਰ ਕੱਲ੍ਹ ਮੈਂ ਕਾਫੀ ਪਿੰਡਾਂ ਦੇ ਵਿੱਚ ਗਿਆ ਵਾਂ ਤੇ ਲੋਕ ਹੁਣ ਜਿਵੇਂ ਸ਼ਾਂਤ ਜਿਹੇ ਹੋ ਗਏ ਤੇ ਚੁੱਪ, ਕੋਈ ਨਹੀਂ ਜੀ, ਪਾ ਦੇਵਾਂਗੇ ਜੀ, ਦੇਖਾਂਗੇ ਜੀ, ਮੌਕਾ ਵੇਖਾਂਗੇ, ਉਸ ਸਮੇਂ 'ਤੇ ਸੋਚਾਂਗੇ। ਇਹਦਾ ਮਤਲਬ ਆ ਵੀ ਲੋਕ ਕਿਸੇ ਵੀ ਉਮੀਦਵਾਰ ਦੀ ਸ਼ਰੇਆਮ ਹਮਾਇਤ ਕਰਨ ਨੂੰ ਤਿਆਰ ਨਹੀਂ। ਜਿਹੜੀਆਂ ਪਾਰਟੀਆਂ ਦੀ ਆਪਣੀ ਵੋਟ ਆ ਉਹ ਤਾਂ ਪਾਰਟੀਆਂ ਨੂੰ ਪੈ ਜਾਣੀ ਆ, ਪਰ ਜਿਹੜੇ ਦੂਸਰੇ ਆਮ ਲੋਕ ਆ ਉਹ ਕਿਸੇ ਵੀ ਪਾਰਟੀ ਦੇ ਵਿੱਚ ਡਟ ਕੇ ਖਲੋਣ ਨੂੰ ਤਿਆਰ ਨਹੀਂ। ਤੇ ਜਿਹੜਾ ਵੀ ਕੋਈ ਆ ਜਾਂਦਾ, ਠੀਕ ਆ ਜੀ, ਅਸੀਂ ਤੁਹਾਡੇ ਨਾਲ ਹੀ ਆ। ਜਿਹੜੀ ਰਾਜਨੀਤੀ ਅੱਗੇ ਲੀਡਰ ਕਰਦੇ ਹੁੰਦੇ ਸੀ ਤੇ ਉਹ ਰਾਜਨੀਤੀ ਹੁਣ ਵੋਟਰਾਂ ਕੋਲ ਵੀ ਪਹੁੰਚ ਗਈ ਆ ਤੇ ਵੋਟਰ ਵੀ ਆਪਣੇ ਢੰਗ ਨਾਲ ਇਸ ਤਰ੍ਹਾਂ ਹੀ ਜਿਹੜਾ ਵਾ ਟਾਲ ਦਿੰਦੇ ਆ, ਕਿਉਂਕਿ ਲੋਕਾਂ ਦੇ ਕੋਲੇ ਮਸਲਾ ਵੀ ਇਸ ਢੰਗ ਦਾ ਹੀ ਸੀਗਾ ਕਿ ਕਿਉਂਕਿ ਜਿਹੜੇ ਅਸਲੀ ਪੰਜਾਬ ਦੇ ਮਸਲੇ ਨੇ ਉਹ ਤਾਂ ਹਮੇਸ਼ਾ ਪਾਸੇ ਰਹਿ ਜਾਂਦੇ ਨੇ ਤੇ ਜਿਹੜੇ ਇੱਧਰ ਉੱਧਰ ਦੇ ਮਸਲੇ ਨੇ ਉਹਨਾਂ 'ਤੇ ਜਿਹੜਾ ਹਮੇਸ਼ਾ ਹੀ ਪਾਰਟੀਆਂ ਲੋਕਾਂ ਦਾ, ਵੋਟਰਾਂ ਦਾ ਜਿਹੜਾ ਧਿਆਨ ਭਟਕਾ ਦਿੰਦੀਆਂ ਨੇ। ਅੱਜ ਵੀ ਜਿਹੜੇ ਪੰਜਾਬ ਦੇ ਅਸਲੀ ਮਸਲੇ ਨੇ ਉਹਨਾਂ ਦੇ ਬਾਰੇ ਜਿਹੜਾ ਨਹੀਂ ਸੋਚਿਆ ਜਾ ਰਿਹਾ, ਉਹਨਾਂ ਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਦਾ ਸਿਰਫ ਕਾਰਨ ਇਹੀ ਆ ਕਿ ਜਿਹੜੀਆਂ ਸਾਡੀਆਂ ਰਾਜਨੀਤਿਕ ਪਾਰਟੀਆਂ ਵਾ ਉਹ ਉਹਨਾਂ ਮੁੱਦਿਆਂ ਦੇ ਉੱਤੋਂ ਜਿਹੜਾ ਵਾ ਧਿਆਨ ਲੋਕਾਂ ਦਾ ਭਟਕਾਉਣਾ ਚਾਹੁੰਦੀਆਂ, ਉਹਨਾਂ ਮੁੱਦਿਆਂ ਦੀ ਗੱਲ ਨਹੀਂ ਕਰਨੀ ਚਾਹੀਦੀ। ਕਦੇ ਪੰਜਾਬ ਦੇ ਵਿੱਚ ਨਹਿਰੀ ਪਾਣੀਆਂ ਦਾ ਮਸਲਾ, ਆਪਣੇ ਚੰਡੀਗੜ੍ਹ ਦਾ ਮਸਲਾ, ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ, ਹੋਰ ਬੜੇ ਮੁੱਦੇ ਚੋਣਾਂ ਦੇ ਹੋਇਆ ਕਰਦੇ ਸੀ ਤੇ ਇਸ ਵਾਰ ਸਾਰੇ ਮੁੱਦੇ ਲਗਭਗ ਸਾਇਲੈਂਟ ਨੇ। ਕੋਈ ਵੀ ਮੁੱਦੇ ਜਿਹੜੇ ਸਾਹਮਣੇ ਉਭਾਰ ਕੇ ਜਿਹੜੀ ਕੋਈ ਵੀ ਪਾਰਟੀ ਪੰਜਾਬ ਦੇ ਮੁੱਦਿਆਂ ਨੂੰ ਪੇਸ਼ ਨਹੀਂ ਕਰ ਰਹੀ। ਆਪੋ ਆਪਣੀਆਂ ਗੱਲਾਂ ਤਾਂ ਕਰ ਰਹੇ ਆ, ਆਪੋ ਆਪਣੇ ਜਿੱਤ ਦੇ ਵਾਅਦੇ ਜਿਹੜੇ ਆ ਕਰ ਰਹੇ ਨੇ ਤੇ ਲੋਕ ਕਿਸ ਨੂੰ ਤਾਕਤ ਬਖਸ਼ਦੇ ਆ, ਕਿਸ ਨੂੰ ਜਿਹਨੂੰ ਵੀ ਵੋਟਾਂ ਪਾਉਣਗੇ ਉਸੇ ਪਾਰਟੀ ਨੇ ਜਿਹੜਾ ਜਿੱਤ ਜਾਣਾ ਵਾ। ਕਿਉਂਕਿ ਇਸ ਵਾਰ ਕਈ ਮੁਕਾਬਲਿਆਂ ਤੇ ਪੰਜ ਕੋਨਾ ਮੁਕਾਬਲਾ, ਕਿਤੇ ਤਿੰਨ ਕੋਨਾ, ਕਿਤੇ ਚਾਰ ਕੋਨਾ ਮੁਕਾਬਲਾ ਹੋ ਰਿਹਾ ਤੇ ਹਜੇ ਵਾਅਦੇ ਨਾਲ ਕੁਛ ਵੀ ਨਹੀਂ ਕਿਹਾ ਜਾ ਸਕਦਾ। ਇਹ ਜ਼ਰੂਰ ਆ ਕਿ ਪੰਜਾਬ ਦੇ ਲੋਕ ਸੋਚਣ ਵਾਸਤੇ ਮਜਬੂਰ ਜ਼ਰੂਰ ਹੋਏ ਨੇ ਕਿ ਜਿਹੜੀਆਂ ਰਾਜਨੀਤਿਕ ਧਿਰਾਂ ਨੇ ਉਹ ਕਿਸ ਤਰ੍ਹਾਂ ਜਿਹੜਾ ਸਾਡਾ ਸ਼ੋਸ਼ਣ ਕਰ ਰਹੀਆਂ ਨੇ। ਇਹ ਘੱਟੋ ਘੱਟ ਲੋਕਾਂ ਨੂੰ ਜਿਹੜੀ ਸਮਝ ਆ ਆਉਣੀ ਸ਼ੁਰੂ ਹੋ ਗਈ ਆ। ਤੇ ਹੁਣ ਜਦੋਂ ਆਪਾਂ ਵੋਟਾਂ ਦੀ ਕਰਦੇ ਹਾਂ ਤੇ ਲੋਕਾਂ VOTING ਘੱਟ ਹੋਣਾ ਸਾਰੇ ਦੇਸ਼ ਦੇ ਵਿੱਚ ਹੀ, ਬਹੁਤੇ ਹਲਕਿਆਂ ਦੇ ਵਿੱਚ, ਕੋਈ ਹਲਕਿਆਂ ਨੂੰ ਛੱਡ ਕੇ ਜਿਹੜੀ VOTING ਪ੍ਰਤੀਸ਼ਤਤਾ ਬਹੁਤ ਘੱਟ ਰਿਹਾ। ਤੇ ਉਹਦਾ ਮਤਲਬ ਇਹੀ ਆ ਕਿ ਲੋਕਾਂ ਦਾ ਜਿਹੜੀਆਂ ਰਾਜਨੀਤਿਕ ਧਿਰਾਂ ਨੇ, ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਤੋਂ ਜਿਹੜਾ ਵਿਸ਼ਵਾਸ ਆ ਉੱਠਦਾ ਜਾ ਰਿਹਾ। ਇਸੇ ਕਰਕੇ ਇਹ ਜਿਹੜਾ ਵਰਤਾਰਾ ਚੱਲ ਰਿਹਾ ਤੇ ਜ਼ਰੂਰ ਸਾਡੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਕਿਉਂ ਲੋਕ ਜਿਹੜੇ ਇਹ ਤੋਂ ਦੂਰ ਹੋ ਰਹੇ ਨੇ ਤੇ ਉਹਦੇ ਜ਼ਰੂਰ ਉਹਨਾਂ ਦੇ ਕਾਰਨ ਨੂੰ ਘੋਖਣਾ ਚਾਹੀਦਾ। ਜੇ ਲੋਕਾਂ ਦੀ ਗੱਲ ਕਰਨ ਪਾਰਟੀਆਂ ਤੇ ਮੈਨੂੰ ਨਹੀਂ ਲੱਗਦਾ ਕਿ ਲੋਕ ਭੱਜ ਕੇ ਵੋਟ ਪਾਉਣ ਨਾ ਜਾਣ। ਇਹਦਾ ਮਤਲਬ ਆ ਵੀ ਸਾਰੀਆਂ ਪਾਰਟੀਆਂ ਤੋਂ ਲੋਕ ਜਿਹੜੇ ਨੇ ਮੁੱਖ ਹੌਲੀ ਹੌਲੀ ਮੋੜਦੇ ਜਾ ਰਹੇ ਨੇ ਤੇ ਇਹ ਪਾਰਟੀਆਂ ਦੇ ਵਾਸਤੇ, ਸਾਰੀਆਂ ਰਾਜਨੀਤਿਕ ਧਿਰਾਂ ਦੇ ਵਾਸਤੇ ਚਿੰਤਾਜਨਕ ਗੱਲਾਂ ਨੇ ਜਿਨ੍ਹਾਂ ਦੇ ਬਾਰੇ ਇਹਨਾਂ ਨੂੰ ਵਿਚਾਰ ਕਰਨ ਦੀ ਲੋੜ ਆ ਤੇ ਅਸਲੀ ਮੁੱਦੇ ਜਿਹੜੇ ਨੇ ਉਹ ਵੋਟਾਂ ਦੇ ਵਿੱਚ ਜਿਹੜੇ ਉਭਾਰਨ ਦੀ ਲੋੜ ਆ, ਤਾਂ ਕਿ ਜਿਹੜੀ ਵੀ ਪਾਰਟੀ ਜਿੱਤਦੀ ਆ, ਜਿਹੜੀ ਵੀ ਧਿਰ ਜਿੱਤਦੀ ਆ, ਉਹ ਪਾਰਲੀਮੈਂਟ ਵਿੱਚ ਜਾ ਕੇ ਉਹਨਾਂ ਮੁੱਦਿਆਂ ਦੀ ਗੱਲ ਕਰੇ। ਸੋ ਦਰਸ਼ਕੋ, ਚੋਣ ਪ੍ਰਚਾਰ ਇਸ ਵੇਲੇ ਪੂਰਾ ਸਿਖਰਾਂ 'ਤੇ ਆ ਪੰਜਾਬ ਦੇ ਵਿੱਚ ਵੀ, ਤੇ ਕਿਹੜੀ ਧਿਰ ਬਾਜੀ ਮਾਰਦੀ ਆ ਇਹ ਤੇ ਚਾਰ ਜੂਨ ਨੂੰ ਹੀ ਪਤਾ ਲੱਗੇਗਾ। ਪਰ ਸਾਡੀ ਇੱਕ ਅਪੀਲ ਬੇਨਤੀ ਜ਼ਰੂਰ ਆ ਕਿ ਸਾਰਿਆਂ ਨੇ ਵੋਟ ਪਾਉਣ ਜ਼ਰੂਰ ਜਾਣਾ, ਆਪਦੀ ਮਰਜ਼ੀ ਦੇ ਨਾਲ ਜਿਸ ਨੂੰ ਵੀ ਤੁਸੀਂ ਚਾਹੋ ਵੋਟ ਪਾਉਣੀ, ਜਿਹੜਾ ਤੁਹਾਨੂੰ ਉਮੀਦਵਾਰ ਚੰਗਾ ਲੱਗਦਾ ਵਾ, ਜਿਹਦੇ ਤੁਸੀਂ ਵਿਚਾਰਾਂ ਦੇ ਨਾਲ ਸਹਿਮਤ ਹੋ, ਜਾਂ ਜਿਹੜਾ ਤੁਹਾਡੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਹੋ ਸਕਦਾ, ਜਾਂ ਜਿਹੜਾ ਉਮੀਦਵਾਰ ਵੱਧ ਤੋਂ ਵੱਧ ਪੰਜਾਬ ਦੇ ਮੁੱਦੇ ਜਿਹੜੇ ਉੱਥੇ ਪਾਰਲੀਮੈਂਟ ਦੇ ਵਿੱਚ ਉਠਾ ਸਕਦਾ ਵਾ, ਉਸ ਉਮੀਦਵਾਰ ਨੂੰ ਚੁਣੋ। ਇਹ ਤੁਹਾਡੀ ਮਰਜ਼ੀ ਆ, ਵੋਟ ਜਿਸ ਨੂੰ ਮਰਜ਼ੀ ਪਾਓ, ਪਰ ਪਰ ਵੋਟ ਪਾਉਣ ਜ਼ਰੂਰ ਜਾਓ। ਸੋ ਇਹ ਸੀ ਪ੍ਰੋਗਰਾਮ ਦਰਸ਼ਕੋ Lok Awaz. ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।